ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਫੇਰ ਆ ਗਏ ਆਪਣੀ ਇੱਕ ਨਵੀਂ ਵੀਡੀਓ ਲੈ ਕੇ। ਕਹਿੰਦੇ ਅੱਜ ਆਪਾਂ ਖੜ੍ਹੇ ਹਾਂ ਜੀ ਪਿੰਡ ਸ਼ੇਖੂਪੁਰ, ਕਹਿੰਦੇ ਜਿੱਥੇ ਘੱਗਰ ਦਾ ਬਹਾਅ ਬਹੁਤ ਵੱਧ ਗਿਆ ਤੇ ਕਹਿੰਦੇ ਪਹਿਲਾਂ ਹੀ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਗਿਆ ਪਾਣੀ ਕਾਰਨ, ਤੇ ਹੁਣ ਫੇਰ ਕਹਿੰਦੇ ਘੱਗਰ 'ਚ ਪਾਣੀ ਆ ਗਿਆ, ਜਿਹਦੇ ਕਰਕੇ ਨੇੜੇ ਦੇ ਕਈ ਪਿੰਡ ਬੜਲੀ, ਸ਼ੇਖੂਪੁਰ, ਮਹਿਮੂਦਪੁਰ, ਦੁਰਦਪੁਰ ਜਿਹੜੇ ਬਹੁਤ ਹੀ ਪਰੇਸ਼ਾਨ ਨੇ। ਤੇ ਆਹ ਘੱਗਰ ਦੇਖ ਲਓ ਵੀਰੇ, ਘੱਗਰ ਦੇਖ ਲਓ ਸਾਹਮਣੇ, ਇਹ ਘੱਗਰ ਉਹੀ ਆ ਜਿਹਦੇ ਕਰਕੇ ਕਹਿੰਦੇ ਬੰਨ੍ਹ, ਉਹ ਸਾਹਮਣੇ ਪਿੱਛੇ ਬੰਨ੍ਹ ਦੇਖ ਲਓ ਵੀਰੇ, ਉਹ ਬੰਨ੍ਹ ਟੁੱਟਿਆ ਸੀ ਜਿਹਦੇ ਕਰਕੇ ਕਹਿੰਦੇ ਕਈ ਪਿੰਡ ਡੁੱਬੇ ਸੀ। ਤੇ ਇਹ ਬੰਨ੍ਹ ਕੱਲ੍ਹ ਹੀ ਲਾਇਆ ਤੇ ਅੱਜ ਫੇਰ ਕਹਿੰਦੇ ਘੱਗਰ 'ਚ ਪਾਣੀ ਆ ਗਿਆ ਤੇ ਜਿਹਦੇ ਕਰਕੇ ਕਹਿੰਦੇ ਪਿੰਡ ਦੇ ਲੋਕ ਬਹੁਤ ਪਰੇਸ਼ਾਨ ਨੇ। ਇਹ ਬੰਨ੍ਹ ਕਹਿੰਦੇ ਕਈ ਕੱਲ੍ਹ ਦਾ ਕਹਿੰਦੇ ਜੇਸੀਬੀਆਂ ਚੱਲ ਰਹੀਆਂ ਇੱਥੇ, ਜਿਹਦੇ ਕਰਕੇ ਆ ਬੰਨ੍ਹ ਸਿਰੇ ਤੱਕ 7-7 ਫੁੱਟ ਦਾ ਲਾਤਾ, ਜਿਹਦੇ ਕਰਕੇ ਕਹਿੰਦੇ ਲੋਕਾਂ ਨੇ ਬਹੁਤ ਮਿਹਨਤ ਕਰਕੇ ਤੇ ਬੰਨ੍ਹ ਲਾਤਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਘੱਗਰ ਦਾ ਪਾਣੀ ਦਾ ਬਹਾਵ, ਤੇ ਜਿਹਦੇ ਕਰਕੇ ਕਹਿੰਦੇ ਬਹੁਤ ਹੀ ਕਿਸਾਨ ਬਹੁਤ ਪਰੇਸ਼ਾਨ ਹੋਏ ਹੋਏ ਆ ਹੁਣ। ਤਾਂ ਇੱਧਰ ਘੱਗਰ ਦੇਖ ਲਓ ਵੀਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਤੁਸੀਂ ਦੇਖ ਸਕਦੇ ਹੋ ਵੀਰਿਓ, ਪਿੰਡ ਕਹਿੰਦੇ ਸ਼ੇਖੂਪੁਰ ਦਾ ਜਿਹੜਾ ਘੱਗਰ ਸੀ, ਨਹਿਰ ਸੀ, ਕਹਿੰਦੇ ਉਹ ਦੁਬਾਰਾ ਫੇਰ ਭਰ ਕੇ ਆ ਗਈ, ਜਿਹਦੇ ਕਰਕੇ ਕਹਿੰਦੇ ਕੱਲ੍ਹ ਪਿੰਡ ਬੜਲੀ ਤੋਂ ਲੈ ਕੇ ਪਿੰਡ ਸ਼ੇਖੂਪੁਰ ਤੱਕ ਆ ਦੇਖੋ ਵੀਰੇ ਬੰਦ ਲਾ ਤੇ, ਤੇ ਪਾਣੀ ਬਹੁਤ ਆ ਗਿਆ, ਘੱਗਰ ਫੁੱਲ ਹੋ ਗਿਆ। ਤੁਸੀਂ ਦੇਖ ਸਕਦੇ ਹੋ ਇਹ ਉਹੀ ਘੱਗਰ ਆ ਜਿਹਦਾ ਕਹਿੰਦੇ ਬੰਦ ਟੁੱਟਣ ਕਰਕੇ, ਆ ਦੇਖੋ ਇੱਥੋਂ ਬੰਦ ਟੁੱਟਣ ਕਰਕੇ ਤੇ ਜਿਹੜੇ ਪਿੰਡਾਂ ਦੀ ਫਸਲ ਖਰਾਬ ਹੋਈ ਆ। ਤੇ ਕਹਿੰਦੇ ਉਹ ਬੜਲੀ ਪਿੰਡ, ਇਹ ਤੋਂ ਅੱਗੇ ਕਹਿੰਦੇ ਦੌਲਤਪੁਰ ਪਿੰਡ ਆ, ਜਿਨ੍ਹਾਂ ਦੀ ਬਹੁਤ ਹੀ ਕਹਿੰਦੇ ਨੁਕਸਾਨ ਹੋਇਆ ਫਸਲਾਂ ਦਾ। ਤੇ ਆਹ ਕਹਿੰਦੇ ਜਿਹਦੇ ਕਰਕੇ ਫੇਰ ਕੱਲ੍ਹ ਭਰ ਕੇ ਆ ਗਿਆ ਸੀ, ਤੇ ਜਿਹਦੇ ਕਰਕੇ ਕਹਿੰਦੇ 2 ਦਿਨ ਜੇਸੀਬੀ ਚੱਲੀ ਆ ਇੱਥੇ, ਬੰਨ੍ਹ ਲਾ ਤਾ ਸਿਰੇ ਤੱਕ, ਤੇ ਪਾਣੀ ਕਹਿੰਦੇ ਪਿੱਛੋਂ ਹੋਰ ਛੱਡਿਆ ਗਿਆ। ਤੇ ਹੁਣ ਦੇਖਦੇ ਆ ਕੀ ਬਣਦਾ। ਤੁਸੀਂ ਦੇਖ ਸਕਦੇ ਹੋ ਵੀਰਿਓ, ਤੇ ਆਹ ਬੰਦ ਸਿਰੇ ਤੱਕ ਲਾ ਤਾ ਕਹਿੰਦੇ ਦੁਬਾਰਾ, ਕਹਿੰਦੇ ਫੇਰ ਨਾ ਕਹਿੰਦੇ ਪਿੰਡ ਬੜਲੀ ਤੋਂ ਲੈ ਕੇ ਦੌਲਤਪੁਰ ਤੱਕ ਪਾਣੀ ਨਾ ਵੜ ਜੇ, ਜਿਹਦੇ ਕਰਕੇ ਕਹਿੰਦੇ ਫਸਲਾਂ ਕਹਿੰਦੇ ਕਿਸਾਨਾਂ ਨੇ ਬਹੁਤ ਮੁਸ਼ਕਿਲਾਂ ਨਾਲ ਦੁਬਾਰਾ ਲਾਈਆਂ ਤੇ ਬਹੁਤ ਹੀ ਮੁਸ਼ਕਿਲ ਨਾਲ ਪਤਾ ਨਹੀਂ ਕਿੱਥੋਂ ਕਿੱਥੋਂ ਕਹਿੰਦੇ ਪਨੀਰੀ ਦਾ ਇੰਤਜ਼ਾਮ ਕਰਕੇ ਦੁਬਾਰਾ ਲਾਈਆਂ। ਤੇ ਦੇਖ ਲਓ ਵੀਰੇ, ਉਹ 4-4 5-5 ਫੁੱਟ ਕਹਿੰਦੇ ਬੰਨ੍ਹ ਲਾਤਾ ਨੇੜੇ ਨੇੜੇ ਦੀ, ਜਿਹਦੇ ਕਰਕੇ ਪਾਣੀ ਹੁਣ ਬਾਹਰ ਨਹੀਂ ਆ ਸਕਦਾ। ਕਹਿੰਦੇ ਆ ਪਾਣੀ ਕਹਿੰਦੇ ਕੱਲ੍ਹ ਬਹੁਤ ਆ ਗਿਆ ਇੱਥੇ ਫੇਰ ਘੱਗਰ 'ਚ, ਘੱਗਰ ਫੁੱਲ ਚੱਲ ਭਰ ਕੇ ਚੱਲ ਰਹੀ ਹੈ ਘੱਗਰ ਵੀਰਿਓ। ਇਹ ਸ਼ੇਖੂਪੁਰ ਪਿੰਡ ਵਿੱਚ ਅਸੀਂ ਖੜ੍ਹੇ ਹਾਂ ਇਸ ਟਾਈਮ, ਜਿਹਦੇ ਕਰਕੇ ਕਹਿੰਦੇ ਬਹੁਤ ਹੀ ਨੁਕਸਾਨ ਹੋਇਆ ਕਿਸਾਨਾਂ ਦਾ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਸਿਰੇ ਤੱਕ, ਇਹ ਕਾਫੀ ਦੂਰ ਤੱਕ ਬੰਨ੍ਹ ਲਗਾਤਾ। ਤੁਸੀਂ ਦੇਖ ਸਕਦੇ ਹੋ ਵੀਰਿਓ, ਇਹ ਆ ਸਾਹਮਣੇ, ਇਹ ਉਹ ਪਰੇ ਦੇਖ ਲਓ ਵੀਰੇ ਘੱਗਰ ਆ ਇਹ, ਜਿੱਥੇ ਆਹ ਪਾਣੀ ਫਿਰ ਰਿਹਾ ਨਾ, ਇਹ ਸਾਰਾ ਪਾਣੀ ਕਹਿੰਦੇ ਖੇਤਾਂ 'ਚ ਫਿਰ ਰਿਹਾ ਇਸ ਟਾਈਮ। ਇਹ ਖੇਤ ਡੁੱਬੇ ਹੋਏ ਆ, ਉਹ ਦੇਖ ਲਓ ਸਫੈਦੇ ਲੱਗੇ ਹੋਏ ਆ, ਉਹ ਦੇਖ ਲਓ। ਤੇ ਪਰੇ ਘੱਗਰ ਫੁੱਲ ਚੱਲ ਰਿਹਾ। ਹੁਣ ਕਹਿੰਦੇ ਖਤਰੇ ਦੇ ਨਿਸ਼ਾਨ ਤੇ ਫੇਰ ਖੜ੍ਹੇ ਆ ਬੜਲੀ, ਦੌਲਤਪੁਰ ਤੇ ਸ਼ੇਖੂਪੁਰ ਪਿੰਡ, ਜਿਨ੍ਹਾਂ ਕਰਕੇ ਕਹਿੰਦੇ ਆ ਬੰਨ੍ਹ ਬਹੁਤ ਵੱਡਾ ਕਹਿੰਦੇ ਅੱਗੇ ਅੱਗੇ ਕਹਿੰਦੇ 10-10 ਫੁੱਟ ਦਾ ਲਾਤਾ ਕਹਿੰਦੇ, ਜਿਹਦੇ ਕਰਕੇ ਪਾਣੀ ਪਿੰਡਾਂ ਵਿੱਚ ਹੁਣ ਨਾ ਵੜੇ, ਜਿਹਦੇ ਜਿਹੜਾ ਕਿ ਬੰਨ੍ਹ ਪਹਿਲਾਂ ਟੁੱਟ ਗਿਆ ਸੀ ਪਿੰਡ ਦੇ, ਕਹਿੰਦੇ ਕਈ ਫਸਲਾਂ ਖਰਾਬ ਹੋਈਆਂ, ਕਈ ਪਿੰਡਾਂ ਦੀ, ਬੜਲੀ ਤੋਂ ਲੈ ਕੇ ਦੁਰਦ ਮਹਿਮੂਦਪੁਰ ਤੇ ਦੌਲਤਪੁਰ, ਕਈ ਪਿੰਡਾਂ ਦੀ ਫਸਲਾਂ ਕਹਿੰਦੇ ਖਰਾਬ ਹੋਈਆਂ ਸੀ, ਜਿਹਦੇ ਕਰਕੇ ਹੁਣ ਇੱਥੋਂ ਬੰਦ ਕਰਾ ਦਿੱਤਾ ਗਿਆ ਜਿੱਥੋਂ ਬੰਨ੍ਹ ਟੁੱਟਿਆ ਸੀ। ਆਹ ਦੇਖ ਸਕਦੇ ਹੋ ਤੁਸੀਂ ਵੀਰਿਓ, ਇਹ ਸਾਰਾ ਕਹਿੰਦੇ ਲਵੇ ਲਵੇ ਤੋਂ ਸਾਰੀ ਮਿੱਟੀ ਚੱਕ ਕੇ ਬੰਦ ਬੰਦ ਕਰਾ ਤੇ, ਤੇ ਉਹਦੇ ਨਾਲ ਨਾਲ ਪਾਣੀ ਦਾ ਭਰ ਕੇ ਕਹਿੰਦੇ ਘੱਗਰ ਫੇਰ ਆ ਗਿਆ। ਤੇ ਉਹ ਦੂਰ ਦੂਰ ਤੱਕ ਕਹਿੰਦੇ ਪਾਣੀ ਚੱਲੇ ਰਿਹਾ ਹੁਣ। ਤੇ ਕਹਿੰਦੇ ਪਿੱਛੋਂ ਪਾਣੀ ਬਹੁਤ ਜ਼ਿਆਦਾ ਛੱਡ ਦਿੱਤਾ ਗਿਆ, ਜਿਹਦੇ ਕਰਕੇ ਕਹਿੰਦੇ ਬਹੁਤ ਕਿਸਾਨਾਂ ਨੂੰ ਬਹੁਤ ਹਫੜਾ ਦਫੜੀ ਲੱਗੀ ਹੋਈ ਆ। ਤੇ ਪਾਣੀ ਫੇਰ ਆ ਗਿਆ ਘੱਗਰ 'ਚ। ਤੇ ਕੱਲ੍ਹ ਹੀ ਇਹਦੇ ਤੇ ਕਹਿੰਦੇ ਲਵੇ ਲਵੇ ਸਾਰੇ ਘੱਗਰ ਦੇ ਕਹਿੰਦੇ ਬੰਨ ਲਾ ਤੇ, ਇਹਦੇ ਕਰਕੇ ਕਹਿੰਦੇ ਕਿਸਾਨਾਂ ਦੀ ਫਸਲਾਂ ਹੁਣ ਨਾ ਖਰਾਬ ਹੋਣ, ਪਹਿਲਾਂ ਹੀ ਬਹੁਤ ਹੀ ਖਰਾਬ ਹੋ ਗਈਆਂ, ਬਹੁਤ ਲੋਕ ਤੰਗ ਨੇ। ਆ ਤੁਸੀਂ ਦੇਖ ਸਕਦੇ ਹੋ ਵੀਰੇ, ਉਹ ਘੱਗਰ, ਇਹ ਘੱਗਰ ਬਹੁਤ ਹੀ ਕਹਿੰਦੇ ਪਾਣੀ ਵਗ ਗਿਆ। ਤੇ ਪਿੱਛੋਂ ਕਹਿੰਦੇ ਜਿੱਥੋਂ ਪਾਣੀ ਕਹਿੰਦੇ ਛੱਡਿਆ ਹੁਣ ਦੁਬਾਰਾ, ਉੱਥੇ ਕਹਿੰਦੇ ਪਾਣੀ ਦਾ ਬਹਾਅ ਬਹੁਤ ਹੀ ਤੇਜ਼ੀ ਨਾਲ ਕਹਿੰਦੇ ਇੱਧਰ ਨੂੰ ਆ ਰਿਹਾ। ਤੇ ਦੇਖਦੇ ਹਾਂ ਜਿੰਨਾ ਬਚ ਸਕੇ ਉਨੇ ਬਚਾ ਰਹੇ ਆ ਆਪਣੀਆਂ ਫਸਲਾਂ ਨੂੰ। ਤੇ ਕਿਸਾਨ ਬਹੁਤ ਹੀ ਕਹਿੰਦੇ ਪਰੇਸ਼ਾਨ ਨੇ। ਤੇ ਆ ਵੀਰੋ ਨੇੜੇ ਨੇੜੇ ਦੇਖ ਲਓ, ਆ ਖੇਤ ਆ ਸਾਰੇ ਜਿਹੜੇ ਹੁਣ ਡੁੱਬੇ ਹੋਏ ਆ। ਤੇ ਉਹ ਪਰੇ ਘੱਗਰ ਆ, ਕਹਿੰਦੇ ਆ ਖੇਤ ਸਾਰੇ ਡੁੱਬੇ ਹੋਏ ਆ। ਇਹ ਨੇੜੇ ਨੇੜੇ ਕਹਿੰਦੇ ਖੇਤ ਆ ਜਿਹੜੇ, ਆ ਦੇਖ ਲਓ, ਆ ਡੱਕੇ ਪਏ ਨੇ ਆ, ਇਹ ਉਹ ਉੱਥੇ ਤੱਕ ਖੇਤ ਆ ਜਿਹੜਾ ਵਿੱਚ ਸਾਰੇ ਡੁੱਬ ਗਏ। ਤੇ ਹੁਣ ਲੋਕ ਬਹੁਤ ਹੀ ਪਰੇਸ਼ਾਨੀ 'ਚ ਨੇ।